ਹਾਂਜੀ ਦੋਸਤੋ, ਪਹਿਲਾਂ ਆਪਾਂ ਇਸ ਜਗ੍ਹਾ ਦੀ ਵੀਡੀਓ ਬਣਾਈ ਆ। ਆਹ ਤੁਹਾਨੂੰ ਜ਼ੂਮ ਕਰਕੇ ਦਿਖਾ ਰਿਹਾ ਮੈਂ, ਜੋ ਕਿ ਇਸ ਜਗ੍ਹਾ ਤੇ ਗੁਰੂ ਦੀ ਵੀਡੀਓ ਦੱਸੀ ਜਾਂਦੀ ਆ ਵੀ ਇਹ ਗੁਰੂ ਨੇ ਬਣਾਈ ਸੀਗੀ ਜਗ੍ਹਾ ਤੇ ਇਹ ਬਣਾਈ ਹੈ ਜਗ੍ਹਾ ਚੇਲੇ ਨੇ। ਆ ਜਾਓ, ਆਪਣੇ ਨਾਲ ਵੀਡੀਓ ਦੇ ਵਿੱਚ ਜੁੜ ਜਾਓ। ਆਪਾਂ ਜਿੰਨੀ ਕੁ ਜਾਣਕਾਰੀ ਹੈਗੀ, ਆਪਾਂ ਆਪਣੀ ਜਾਣਕਾਰੀ ਮੁਤਾਬਕ ਤੁਹਾਨੂੰ ਦੱਸਦੇ ਹਾਂ ਜੀ। ਹਾਂਜੀ ਦੋਸਤੋ, ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਲੁੱਕ ਆ। ਹਾਂਜੀ, ਬਹੁਤ ਸੋਹਣੀ ਲੁੱਕ ਆ, ਤੁਸੀਂ ਵੇਖ ਸਕਦੇ ਹੋ ਇਸ ਜਗ੍ਹਾ ਦੀ। ਬਹੁਤ ਸੋਹਣਾ ਦ੍ਰਿਸ਼ ਆ। ਤੇ ਜਿਹੜਾ ਇਸ ਦਾ ਇਤਿਹਾਸ ਆ ਨਾ, 500-600 ਸਾਲ ਪੁਰਾਣਾ, ਮੁਗਲਾਂ ਦੇ ਸਮੇਂ ਦੀ ਬਣੀ ਹੋਈ ਜਗ੍ਹਾ ਇਹ। ਤੇ ਇੱਥੇ ਪਰਯਟਕ ਬਹੁਤ ਆਉਂਦੇ ਨੇ, ਘੁੰਮਣ ਵੀ ਲਈ ਆਉਂਦੇ ਨੇ, ਦੇਖਣ ਲਈ। ਆਹ ਦੇਖੋ ਜੀ, ਬਹੁਤ ਸੋਹਣਾ ਦ੍ਰਿਸ਼ ਆ, ਲੋਕੇਸ਼ਨ ਬਹੁਤ ਸੋਹਣੀ ਦੇਖਣ ਵਾਲੀ। ਕੋਈ ਜਿਹੜਾ ਸਮਾਂ ਹੁੰਦਾ ਸੀਗਾ ਪਹਿਲਾਂ, ਕੋਈ ਉਹ ਸਮਾਂ ਦੇ ਵਿੱਚ ਜੰਗਲ ਹੁੰਦਾ ਸੀਗਾ। ਉਹ ਸਮੇਂ ਦੇ ਵਿੱਚ ਪਹੁੰਚ ਕੇ ਦੇਖੋ ਤਾਂ ਜੰਗਲ ਹੁੰਦਾ ਹੋਵੇਗਾ ਇਸ ਜਗ੍ਹਾ ਤੇ। ਆਹ ਦੇਖੋ ਜੀ, ਕਿੰਨਾ ਸੋਹਣਾ ਬਣਿਆ ਹੋਇਆ, ਬਹੁਤ ਸੋਹਣਾ ਡਿਜ਼ਾਈਨ ਆ, ਬਹੁਤ ਸੋਹਣੀਆਂ ਇੱਟਾਂ ਲੱਗੀਆਂ ਹੋਈਆਂ ਨੇ। ਇੱਕ ਇੱਕ ਇੱਟ ਐਨ ਚਿਣ ਚਿਣ ਕੇ ਲੱਗੀ ਹੋਈ ਆ। ਬਹੁਤ ਸੋਹਣੇ ਰੰਗ ਵੀ ਕੀਤਾ ਹੋਇਆ ਇਸ ਜਗ੍ਹਾ ਤੇ ਡਿਜ਼ਾਈਨ ਦੇ। ਥੋੜ੍ਹੀ ਜਿਹੀ ਕੁ ਪ੍ਰਸ਼ਾਸਨ ਨੂੰ ਚਾਹੀਦਾ ਇਸ ਦੀ ਸੰਭਾਲ ਹੋਵੇ। ਆਹ ਦੇਖੋ ਜੀ, ਐਨ ਦੇਖੋ, ਕੋਈ ਵਲ ਨਹੀਂ ਹੈਗਾ ਭੋਰਾ ਵੀ। ਐਨ ਪੂਰੀ ਸਫਾਈ ਦੇ ਨਾਲ ਇੱਟਾਂ ਲੱਗੀਆਂ ਹੋਈਆਂ ਨੇ, ਪੂਰੀ ਸਫਾਈ ਦੇ ਨਾਲ ਐਨ। ਦੇਖੋ ਧਿਆਨ ਨਾਲ ਵੀਡੀਓ ਨੂੰ, ਕਿਆ ਗੱਲਬਾਤ ਆ, ਐਨ ਪੂਰੀ ਡਿਜ਼ਾਈਨ ਬਹੁਤ ਸੋਹਣਾ। ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਮੈਂ ਚਾਰੇ ਤੋਂ ਘੁੰਮ ਕੇ ਦਿਖਾਨਾ ਤੁਹਾਨੂੰ ਆਲੇ ਦੁਆਲੇ ਇਸ ਦੇ। ਫਿਰ ਇਸ ਦੇ ਉੱਪਰ ਵੀ ਜਾ ਕੇ ਦੇਖਾਂਗੇ, ਜੇ ਕੋਈ ਰਸਤਾ ਮਿਲਿਆ, ਸੀੜੀਆਂ ਮਿਲੀਆਂ ਤਾਂ ਉੱਪਰ ਵੀ ਦੇਖਾਂਗੇ ਜਾ ਕੇ। ਤੇ ਜਾਨਵਰਾਂ ਦੀ ਚਹਿਲ ਪਹਿਲ ਤੁਸੀਂ ਵੇਖ ਸਕਦੇ ਹੋ, ਸੁਣ ਸਕਦੇ ਹੋ ਵੀਡੀਓ ਵਿੱਚ। ਆਹ ਦੇਖੋ ਜੀ, ਤੋਤੇ ਬਹੁਤ ਸੋਹਣੇ ਰੰਗ ਬਰੰਗੇ। ਤੇ ਬਹੁਤ ਸੋਹਣੀ ਡੈਕੋਰੇਸ਼ਨ ਆ। ਆਹ ਗੁੰਮਟ ਨੇ ਇਸ ਦੇ ਉੱਪਰ। ਆਪਾਂ ਆਲੇ ਦੁਆਲੇ ਘੁੰਮ ਕੇ ਦਿਖਾ ਰਿਹਾ ਤੁਹਾਨੂੰ ਮੈਂ ਇਸ ਦੇ ਆਲੇ ਦੁਆਲੇ। ਹਾਂਜੀ, ਇਹ ਇੱਕ ਨਲਕਾ ਲੱਗਿਆ ਹੋਇਆ ਜੋ ਕਿ ਇਸ ਨੂੰ ਵੀ ਜੜ ਲੱਗ ਗਈ ਏ। ਆਹ ਦੇਖ ਸਕਦੇ ਹੋ, ਇਸ ਦੀ ਬਹੁਤ ਗੰਭੀਰ ਹਾਲਤ ਹੋ ਚੁੱਕੀ ਏ, ਪਰ ਅੱਜ ਵੀ ਖੜਿਆ ਇਉਂ ਦਾ ਤਿਉਂ।
ਆਹ ਦੇਖੋ ਜੀ, ਇਸ ਦੇ ਵਿੱਚ ਨਾ ਜਿਵੇਂ ਕਿ ਜੜ੍ਹਾਂ ਕੋਈ ਦਰਖਤ ਦੀਆਂ, ਪਿੱਪਲ ਜਾਂ ਬਰੌਂਟਾ ਹੋਵੇਗਾ, ਇਸ ਦੇ ਉੱਪਰ ਜੜ੍ਹਾਂ, ਇਹਨਾਂ ਨੂੰ ਪੁਰਾਤਨ ਵਿਭਾਗ ਨੂੰ ਚਾਹੀਦਾ ਕਿ ਇਸ ਦੀ ਦੇਖਭਾਲ ਕੀਤੀ ਜਾਵੇ, ਨਹੀਂ ਤਾਂ ਜਿਹੜੀਆਂ ਜੜ੍ਹਾਂ ਨੇ ਵੱਧਦੀਆਂ ਜਾਣਗੀਆਂ ਅੱਗੇ ਅੱਗੇ ਦਰਖਤ ਦੀਆਂ ਤੇ ਇਸ ਦਾ ਨੁਕਸਾਨ ਹੀ ਹੋ ਸਕਦਾ ਇਸ ਦੇ ਨਾਲ। ਤੇ ਨਾਰੀਅਲ ਦੇ ਜਿਹੜੇ ਕਿ ਖਜੂਰਾਂ ਹੁੰਦੀਆਂ ਨੇ, ਉਸ ਦੇ ਦਰਖਤ ਤੁਸੀਂ ਬੂਟੇ ਦੇਖ, ਦਰਖਤ ਦੇਖ ਸਕਦੇ ਹੋ ਖਜੂਰਾਂ ਦੇ। ਤੇ ਆਪਾਂ ਨਾ ਹੁਣ ਕੋਸ਼ਿਸ਼ ਕਰਾਂਗੇ, ਇਸ ਦੇ ਉੱਪਰ ਪਹੁੰਚ ਕੇ ਦੇਖਾਂਗੇ ਕਿਵੇਂ ਦਾ ਬਣਿਆ ਹੋਇਆ ਆਲਾ ਦੁਆਲਾ ਇਸ ਦਾ, ਕਿਵੇਂ ਕਮਰੇ ਨੇ ਇਸ ਦੇ ਵਿੱਚ। ਸਾਰੀ ਜਾਣਕਾਰੀ ਤੁਹਾਨੂੰ ਆਪਣੇ ਚੈਨਲ ਜ਼ਰੀਏ ਦੱਸਾਂਗੇ ਜੀ। ਤੇ ਆਹ ਸੀੜੀਆਂ ਨੇ ਇਸ ਦੇ ਉੱਪਰ ਚੜ੍ਹਨੇ ਲਈ, ਕਾਫੀ ਵੱਡੀਆਂ ਸੀੜੀਆਂ ਨੇ। ਤੇ ਆਹ ਦੇਖੋ ਜੀ, ਇਸ ਜਗ੍ਹਾ ਤੇ ਬਾਬਾ ਜੀ ਦੀ ਕੋਈ ਮਸੀਤ ਵੀ ਹੈ ਚੇਲੇ ਦੀ, ਜੋ ਕਿ ਚੇਲੇ ਦੀ ਜਗ੍ਹਾ ਦੱਸੀ ਜਾਂਦੀ ਹੈ। ਹਾਂਜੀ, ਬਹੁਤ ਸੋਹਣੀ ਡੈਕੋਰੇਸ਼ਨ ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣਾ ਡਿਜ਼ਾਈਨ। ਤੇ ਇਸ ਜਗ੍ਹਾ ਤੇ ਪਰਯਟਕ ਵੀ ਆਉਂਦੇ ਨੇ ਦੂਰੋਂ ਦੂਰੋਂ ਦੇਖਣ ਦੇ ਲਈ। ਤੇ ਆਪਾਂ ਨਾ ਹੁਣ ਦੇਖਦੇ ਹਾਂ, ਉੱਪਰ ਵੀ ਜਾ ਕੇ ਦੇਖਦੇ ਹਾਂ ਇਸ ਨੂੰ ਤੇ ਆਲੇ ਦੁਆਲੇ ਤੇ ਤੁਹਾਨੂੰ ਦਿਖਾ ਦਿੰਦਾ ਮੈਂ ਇਹ ਕਿਵੇਂ ਦਾ ਬਣਿਆ ਹੋਇਆ। ਥੋੜ੍ਹਾ ਜਿਹਾ ਪ੍ਰਸ਼ਾਸਨ ਚਾਹੀਦਾ ਇਸ ਦੀ ਸੰਭਾਲ ਕੀਤੀ ਜਾਵੇ, ਜਿਵੇਂ ਕਿ ਇਹ ਨੁਕਸਾਨ ਹੋ ਰਿਹਾ ਨਾ ਇਸ ਜਗ੍ਹਾ ਤੇ, ਪ੍ਰਸ਼ਾਸਨ ਦਾ ਫਰਜ਼ ਬਣਦਾ ਇਸ ਦੀ ਸੰਭਾਲ ਹੋਵੇ, ਟਾਈਮ ਦੇ ਨਾਲ, ਸਮੇਂ ਦੇ ਨਾਲ ਸੰਭਾਲਿਆ ਜਾਵੇ ਇਸ ਨੂੰ। ਜਿਹੜੀ ਇਹ ਨੁਕਸਾਨ ਹੋ ਰਿਹਾ, ਇਹ ਕਿਵੇਂ ਹੋ ਰਿਹਾ, ਇਸ ਦੀ ਨਾ ਸੰਭਾਲ ਕੀਤੀ ਜਾਵੇ, ਤਾਂ ਜੋ ਕਿ ਜਿਹੜੀਆਂ ਸਾਡੀਆਂ ਆਉਣੇ ਵਾਲੀਆਂ ਪੀੜ੍ਹੀਆਂ ਨੇ, ਜੇ ਇਸ ਨੂੰ ਸੁਰੱਖਿਅਤ ਰੱਖਿਆ ਜਾਵੇਗਾ ਤਾਂ ਹੀ ਉਹ ਸਾਡੇ ਬੱਚੇ ਦੇਖਣਗੇ ਆਉਣ ਵਾਲੇ ਸਮੇਂ ਦੇ ਵਿੱਚ। ਤੇ ਆਪਾਂ ਹੁਣ ਸੀੜੀਆਂ ਉੱਪਰ ਚੜ੍ਹ ਕੇ ਦੇਖਦੇ ਹਾਂ। ਆਹ ਦੇਖੋ ਜੀ, ਪੌੜੀਆਂ ਚੜ੍ਹਦੀਆਂ ਨੇ ਇਸ ਦੇ ਉੱਪਰ। ਕਾਫੀ ਵੱਡੀ ਉੱਚੀ ਪਹਿਲਾਂ ਇਸ ਜਗ੍ਹਾ ਤੇ ਵੀ ਪੌੜੀ ਹੁੰਦੀ ਹੋਵੇਗੀ ਤਾਂ ਉਹ ਟੁੱਟ ਚੁੱਕੀ ਹੈ ਇੱਕ। ਤੇ ਹੁਣ ਇਸ ਲਈ ਆਹ ਥੋੜ੍ਹੇ 2.5-3 ਫੁੱਟ ਦਾ ਉੱਚਾ ਫਾਸਲਾ ਥੋੜ੍ਹਾ ਤੈਅ ਕਰਨਾ ਪੈਣਾ ਚੜ੍ਹ ਕੇ, ਔਖਾ ਸੌਖਾ ਚੜ੍ਹਨਾ ਪੈਣਾ ਜੀ ਤੁਹਾਡੇ ਲਈ। ਮੈਨੂੰ ਉੱਪਰ ਚੜ੍ਹ ਕੇ ਜਾਣਾ ਪੈਣਾ ਏ। ਆਏ ਹਾਏ। ਤੇ ਕੋਸ਼ਿਸ਼ ਜਾਰੀ ਆ ਤੇ ਹਨੇਰਾ ਕਾਫੀ ਜ਼ਿਆਦਾ। ਹਾਂਜੀ ਦੋਸਤੋ, ਹਨੇਰਾ ਇਸ ਜਗ੍ਹਾ ਤੇ। ਹਾਂ, ਲਾਈਟ ਲਗਾ ਲਈ ਆ ਮੈਂ, ਤੁਹਾਨੂੰ ਦਿਖਾਨਾ ਜੀ। ਬਹੁਤ ਸੋਹਣੀ ਜਗ੍ਹਾ ਇਹ ਦੇਖਣੇ ਵਾਲੀ ਆ ਤੇ ਆਲੇ ਦੁਆਲੇ ਤੁਸੀਂ ਆਲੇ ਜਿਹੇ ਵੇਖ ਸਕਦੇ ਹੋ ਵੀਡੀਓ ਵਿੱਚ। ਹਾਂਜੀ, ਇੱਥੇ ਨਾ ਸਾਡੇ ਵੀਰ ਹੋਰ ਭੈਣ ਭਰਾ ਵੀ ਆਉਂਦੇ ਨੇ ਦੇਖਣ।
ਆਹ ਦੇਖੋ, ਉੱਪਰ ਪਹੁੰਚੇ ਆਪਾਂ।
ਤੂੰ ਰੱਜਦਾ ਹੀ ਨਹੀਂ ਹੈਗਾ।
ਉਹ ਵੀਰੇ ਮਾੜਾ ਚੁੱਪ।
ਚੁੱਪ, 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 ਚੁੱਪ ਯਾਰ।
ਹਾਂਜੀ, ਹਾਂਜੀ, ਦੋਸਤੋ, ਆਪਾਂ ਦੇਖੋ ਜੀ, ਸੀੜ੍ਹੀਆਂ ਚੜ੍ਹ ਕੇ ਉੱਪਰ ਆ ਗਏ। ਇਹ ਸੀੜ੍ਹੀਆਂ ਚੜ੍ਹ ਕੇ ਤੇ ਆਹ ਛੱਤ ਵੀ ਤੁਸੀਂ ਵੇਖ ਸਕਦੇ ਹੋ, ਕੋਈ ਇਸ ਦੇ ਵਿੱਚ ਸਰੀਆ ਨਹੀਂ ਹੈਗਾ, ਕੋਈ ਗਾਰਡਰ ਨਹੀਂ ਹੈਗਾ, ਅੱਜ ਵੀ ਪੂਰੀ ਮਜ਼ਬੂਤੀ ਆ। ਤੇ ਸੀੜ੍ਹੀਆਂ ਉੱਪਰ ਚੜ੍ਹਦੇ ਆ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ। ਆਹ ਤੇ ਉੱਪਰ ਚੜ੍ਹ ਕੇ ਆਪਾਂ ਦਿਖਾਉਂਦੇ ਹਾਂ ਉੱਪਰ ਦਾ ਦ੍ਰਿਸ਼ ਕਿਵੇਂ ਦਾ ਏ। ਹਾਂਜੀ, ਆਹ ਦੇਖੋ ਦੋਸਤੋ, ਉੱਪਰ ਪਹੁੰਚਿਆ ਤੁਹਾਡੇ ਲਈ ਮੈਂ ਸੀੜ੍ਹੀਆਂ ਚੜ੍ਹ ਕੇ। ਤੇ ਇਸ ਜਗ੍ਹਾ ਤੇ ਵੀ ਨੀਚੇ ਵੀ ਕੁਝ ਬਣਿਆ ਹੋਇਆ ਹੈ। ਇਸ ਦੇ ਨੀਚੇ ਪਹਿਲਾਂ ਦੇ ਸਮੇਂ ਦੇ ਨਾਲ ਕੋਈ ਹਿਸਾਬ ਕਿਤਾਬ ਬਣਿਆ ਹੋਵੇਗਾ ਵਿੱਚ ਹੇਠਾਂ ਬੈਠਣ ਦਾ ਵੀ। ਆਹ ਦੇਖੋ ਜੀ, ਉੱਪਰ ਗੁੰਮਟ ਟਾਈਪ ਬਣਿਆ ਹੋਇਆ ਤੇ ਇਸ ਜਗ੍ਹਾ ਤੇ ਖੜ੍ਹਨੇ ਲਈ, ਆਲੇ ਦੁਆਲੇ ਨੂੰ ਘੁੰਮਣ ਦੇ ਲਈ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਤੇ ਇੱਧਰੋਂ ਵੀ ਸੀੜ੍ਹੀਆਂ ਚੜ੍ਹਦੀਆਂ ਨੇ ਉੱਪਰ ਨੂੰ। ਆਹ ਦੇਖੋ, ਇਸ ਤਰਫ ਵੀ ਗੁੰਮਟ ਬਣਿਆ ਹੋਇਆ ਆਲੇ ਦੁਆਲੇ, ਜੋ ਕਿ ਇਹ ਜਗ੍ਹਾ ਨਾ ਇਹ ਚੇਲੇ ਦੁਆਰਾ ਬਣਾਈ ਗਈ ਹੈ, ਇਹ ਦੱਸਿਆ ਜਾਂਦਾ ਹੈ। ਇਹ ਪਹਿਲਾਂ ਦੇ ਸਮੇਂ ਦੇ ਹੀ। ਆਹ ਦੇਖੋ ਪੀੜ੍ਹੀ, ਇੱਧਰੋਂ ਵੀ ਸੀੜ੍ਹੀਆਂ ਉਤਰਦੀਆਂ ਚੜ੍ਹਦੀਆਂ ਨੇ, ਦੋ ਤਿੰਨ ਸੀੜ੍ਹੀਆਂ ਆਲੇ ਦੁਆਲੇ ਤੋਂ। ਹਾਂ, ਬਹੁਤ ਸੋਹਣੀ ਲੋਕੇਸ਼ਨ, ਡੈਕੋਰੇਸ਼ਨ ਦੇਖੋ ਜੀ। ਕਿਆ ਅੱਜ ਤੋਂ 500 ਸਾਲ ਪਹਿਲਾਂ ਦੇ ਸਮੇਂ ਦੀ ਜਗ੍ਹਾ ਇਹ ਬਣੀ ਹੋਈ। ਤੇ ਇਸ ਜਗ੍ਹਾ ਨੀਚੇ ਕੋਈ ਸਮਾਨ ਸਮੂਨ ਰੱਖਣ ਨੂੰ ਇਸ ਦੇ ਵਿੱਚ ਪਹਿਲਾਂ ਸਮੇਂ ਦੇ ਵਿੱਚ। ਤੇ ਇਸ ਤਰਫ ਵੀ ਸੀੜ੍ਹੀਆਂ ਉਤਰਦੀਆਂ ਚੜ੍ਹਦੀਆਂ ਨੇ। ਤੇ ਆਪਾਂ ਹੁਣ ਆਲੇ ਦੁਆਲੇ ਘੁੰਮ ਕੇ ਆ ਗਏ। ਇਸ ਦੇ ਆਲੇ ਦੁਆਲੇ ਬਹੁਤ ਸੋਹਣਾ ਦ੍ਰਿਸ਼ ਆ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ, ਬਹੁਤ ਹੀ ਬਿਊਟੀਫੁਲ ਆ। ਤੇ ਉਹ ਇਸ ਤੋਂ ਥੋੜ੍ਹਾ ਵੱਡਾ ਇਹ ਮਕਬਰਾ, ਇਹ ਵੀ ਥੋੜ੍ਹਾ ਜਿਹਾ ਉਸ ਤੋਂ ਛੋਟਾ ਇਹ ਮਕਬਰਾ। ਇਸ ਨੂੰ ਹਾਂਜੀ ਮਕਬਰਾ ਕਿਹਾ ਜਾਂਦਾ ਇਹਨਾਂ ਨੂੰ। ਇਹ ਦੂਸਰੇ ਮਕਬਰੇ ਵਿੱਚ ਗਏ ਹਾਂ ਜੋ ਕਿ ਚੇਲੇ ਦੁਆਰਾ ਬਣਾਇਆ ਗਿਆ ਹੈ। ਤਾਂ ਆਪਾਂ ਹੁਣ ਉਤਰਦੇ ਹਾਂ ਇਸੇ ਜਗ੍ਹਾ ਤੋਂ ਸੀੜ੍ਹੀਆਂ, ਤੁਸੀਂ ਵੇਖ ਸਕਦੇ ਹੋ। ਆਪਾਂ ਤੁਹਾਨੂੰ ਦਿਖਾਇਆ ਵੀਡੀਓ ਜਰੀਏ। ਆਲੇ ਦੁਆਲੇ ਸੀੜ੍ਹੀਆਂ ਉਤਰਦੀਆਂ ਨੇ। ਪਹਿਲਾਂ ਆਪਾਂ ਉੱਧਰ ਨੂੰ ਚੜ੍ਹੇ ਸੀਗੇ, ਤਾਂ ਆਪਾਂ ਇਸ ਤਰਫ ਹੁਣ ਉਤਰਦੇ ਹਾਂ ਦੂਸਰੀ ਤਰਫ ਨੂੰ।
ਹਾਂਜੀ, ਇਹ ਇਤਿਹਾਸਕ ਚੀਜ਼ਾਂ ਨੇ, ਇਹ ਸੰਭਾਲ ਰੱਖਣੀ ਚਾਹੀਦੀ ਆ। ਬਾਕੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਸ ਜਗ੍ਹਾ ਤੇ ਇਹ ਚੀਜ਼ਾਂ ਦੇ ਵੱਲ ਧਿਆਨ ਦੇਣਾ ਚਾਹੀਦਾ ਏ, ਜੋ ਕਿ ਕੋਈ ਇਸ ਦਾ ਨਾ ਨੁਕਸਾਨ ਨਾ ਕਰੇ। ਜਿਹੜੇ ਸਾਡੀ ਆਉਣੇ ਵਾਲੀ ਪੀੜ੍ਹੀ ਕੀ ਦੇਖੇਗੀ ਉਹ। ਜਿਵੇਂ ਕਿ ਆਹ ਦੇਖੋ, ਸੀੜ੍ਹੀਆਂ ਦੀ ਕਾਫੀ ਨੁਕਸਾਨ ਹੋ ਚੁੱਕਿਆ ਇਸ ਜਗ੍ਹਾ ਤੇ। ਚੜ੍ਹਨੇ ਉਤਰਨੇ ਵਿੱਚ ਥੋੜ੍ਹੀ ਪ੍ਰੋਬਲਮ ਆਉਂਦੀ ਹੈ। ਥੋੜ੍ਹੀ ਜਿਹੀ ਜਿਹੜੀ ਮੁਰੰਮਤ ਆ ਨਾ, ਇਸ ਦੀ ਮੁਰੰਮਤ ਕੀਤੀ ਜਾਵੇ, ਜੋ ਕਿ ਇਹ ਸੀੜ੍ਹੀਆਂ ਨਾ ਦੇਖੋ ਜੀ, ਇਸ ਜਗ੍ਹਾ ਤੋਂ ਟੁੱਟੀ ਹੋਈ ਆ। ਆਹ ਦੇਖੋ, ਇਸ ਦਾ ਨੁਕਸਾਨ ਨਾ ਹੋਵੇ, ਪ੍ਰਸ਼ਾਸਨ ਨੂੰ ਚਾਹੀਦਾ ਇਸ 'ਤੇ ਨਿਗਰਾਨੀ ਰੱਖੇ, ਸਰਕਾਰ ਇਸ ਵੱਲ ਧਿਆਨ ਦੇਵੇ। ਹਾਂਜੀ, ਆਹ ਦੇਖ ਸਕਦੇ ਹੋ, ਕਾਫੀ ਸੋਹਣੀ ਲੁੱਕ ਆ ਤੇ ਆਹ ਬਾਦਰਾ ਬਾਹਰ ਦਾ ਬਹੁਤ ਸੋਹਣੀ ਡੈਕੋਰੇਸ਼ਨ ਤੁਸੀਂ ਵੇਖ ਸਕਦੇ ਹੋ। ਜਿਹੜੇ ਪਹਿਲਾਂ ਦੇ ਆਰਕੀਟੈਕਟ ਸੀਗੇ, ਬਹੁਤ ਹੀ ਬਾਕਮਾਲ ਸੀਗੇ ਉਹ ਵੀ। ਦੇਖੋ, ਕਿਆ ਕਮਾਲ ਦੀ ਕਲਾਕਾਰੀ ਕੀਤੀ ਆ ਉਹਨਾਂ ਨੇ ਵੀ। ਹਾਂ, ਤੇ ਆਪਾਂ ਸੀੜ੍ਹੀਆਂ ਉਤਰ ਕੇ ਦੇਖਦੇ, ਨੀਚੇ ਜਾਂਦੇ ਹਾਂ। ਥੋੜ੍ਹਾ ਜਿਹਾ ਕਹਿੰਦਾ ਜਿਹੜੇ ਘੁੰਮਣੇ ਫਿਰਨੇ ਵਾਲੇ ਆਉਂਦੇ ਨੇ, ਸ਼ਰਾਰਤੀ ਅਨਸਰ ਹੁੰਦੇ ਨੇ ਕੁਝ, ਉਹ ਨੁਕਸਾਨ ਕਰਦੇ ਨੇ। ਉਹਨਾਂ ਵੱਲ ਸਰਕਾਰ, ਥੋੜ੍ਹਾ ਜਿਹਾ ਪ੍ਰਸ਼ਾਸਨ ਧਿਆਨ ਦੇਵੇ, ਸੰਭਾਲ ਕੀਤੀ ਜਾਵੇ। ਜਿਵੇਂ ਕਿ ਇਹ ਸੀੜ੍ਹੀਆਂ ਦਾ ਨੁਕਸਾਨ ਹੋਇਆ ਵਾ ਇਸ ਜਗ੍ਹਾ ਤੇ। ਤੇ ਇਸ ਜਗ੍ਹਾ ਤੇ ਨੇ ਜਿਹੜੀਆਂ ਪੁਰਾਣੀਆਂ ਇੱਟਾਂ ਨੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਘੱਟੋ ਘੱਟ 14-15 ਇੱਟਾਂ ਟੁੱਟੀਆਂ ਹੋਈਆਂ ਨੇ। ਜਿਸ ਤਰ੍ਹਾਂ ਇੱਟਾਂ ਲੱਗੀਆਂ ਹੋਈਆਂ ਨੇ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਇੱਟਾਂ ਇਸ ਜਗ੍ਹਾ ਲੱਗੀਆਂ ਹੋਈਆਂ ਨੇ ਤੇ ਇਸ ਤਰ੍ਹਾਂ 14-15 ਇੱਟਾਂ ਦਾ ਨੁਕਸਾਨ ਹੋਇਆ ਵਾ, ਕੱਢੀਆਂ ਹੋਈਆਂ ਨੇ ਜੋ ਕਿ। ਹਾਂਜੀ, ਵੀਡੀਓ ਤੁਸੀਂ ਵੇਖ ਰਹੇ ਹੋ ਆਪਣੇ ਚੈਨਲ ਜਰੀਏ। ਮੈਂ ਇਸ ਜਗ੍ਹਾ ਤੇ ਪਹਿਲੀ ਵਾਰ ਆਇਆ ਦੋਸਤੋ, ਇਸ ਜਗ੍ਹਾ ਨੂੰ ਫਿਲਮਾ ਰਿਹਾ ਆਪਣੇ ਚੈਨਲ ਦੇ ਜ਼ਰੀਏ। ਤੇ ਆਹ ਆਲੇ ਜਿਹੇ ਨੇ ਜਿਹੜੇ ਪਹਿਲਾਂ ਦੇ ਸਮੇਂ ਦੇ ਰੱਖੇ ਹੋਏ ਨੇ, ਬਹੁਤ ਹੀ ਮਜ਼ਬੂਤੀ ਤੁਸੀਂ ਵੇਖ ਸਕਦੇ ਹੋ। ਤੇ ਆਹ ਦੇਖੋ, ਇਸ ਜਗ੍ਹਾ ਤੇ ਨਾ ਪੌੜੀ ਘੁੰਮਦੀ ਆ, ਥੋੜ੍ਹਾ ਜਿਹਾ ਨੁਕਸਾਨ ਕੀਤਾ ਹੋਇਆ। ਉਤਰਨੇ ਚੜ੍ਹਨੇ ਦੇ ਵਿੱਚ ਥੋੜ੍ਹੀ ਜਿਹੀ ਔਖਿਆਈ ਆਉਂਦੀ ਆ। ਜਿਵੇਂ ਕਿ ਸਿਆਣਾ ਬੰਦਾ ਜਿਹੜਾ ਕਿ ਬਜ਼ੁਰਗ ਆ, ਉਸ ਨੂੰ ਤਾਂ ਬਹੁਤ ਔਖਾ ਹੋਵੇਗਾ ਚੜ੍ਹਨਾ ਉਤਰਨਾ ਇਸ ਤੇ ਜਗ੍ਹਾ ਤੇ। ਹਾਂਜੀ, ਆਹ ਦੇਖ ਸਕਦੇ ਹੋ, ਇਸ ਜਗ੍ਹਾ ਤੇ ਬਾਬਾ ਜੀ ਦੀ ਜਗ੍ਹਾ ਏ, ਕੋਈ ਦਰਗਾਹ ਏ ਅੰਦਰ। ਤੇ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਫਿਲਮਾ ਦਿੰਦੇ ਹਾਂ ਵੀਡੀਓ ਵਿੱਚ। ਹਾਂਜੀ ਦੋਸਤੋ, ਆਹ ਹੈਗੀ ਆ ਪੀਰਾਂ ਦੀ ਜਗ੍ਹਾ, ਇਹ ਚੇਲੇ ਦੀ ਜਗ੍ਹਾ ਦੱਸੀ ਜਾਂਦੀ ਆ ਜਾਣਕਾਰੀ ਮੁਤਾਬਕ, ਜਿਵੇਂ ਮੈਨੂੰ ਜਾਣਕਾਰੀ ਹੋਈ ਆ, ਇਹ ਕਹਿੰਦੇ ਚੇਲੇ ਦੀ ਜਗ੍ਹਾ ਦੱਸੀ ਜਾਂਦੀ ਆ। ਜਿਹੜੀ ਪਹਿਲਾਂ ਆਪਾਂ ਨੇ ਵੀਡੀਓ ਕੀਤੀ ਸੀਗੀ, ਉਹ ਉਸ ਜਗ੍ਹਾ ਤੇ ਗੁਰੂ ਦਾ ਸਥਾਨ ਆ। ਇਹ ਮਕਬਰਾ ਜਿਹੜਾ ਬਣਿਆ ਹੋਇਆ ਤੁਸੀਂ ਵੇਖ ਸਕਦੇ ਹੋ, ਇਸ ਦੇ ਵਿੱਚ ਇਹ ਤਿੰਨ ਇਹ ਤਿੰਨ ਮਸੀਤਾਂ ਨੇ ਜੋ ਕਿ ਤੁਸੀਂ ਵੇਖ ਸਕਦੇ ਹੋ ਆਪਣੇ ਚੈਨਲ ਜ਼ਰੀਏ। ਕਰੋ ਜੀ ਦਰਸ਼ਨ। ਜਿਹੜੇ ਮੁਸਲਮਾਨ ਭੈਣ ਭਰਾ ਨੇ, ਉਹ ਇਸ ਜਗ੍ਹਾ ਤੇ ਆ ਕੇ ਨਮਾਜ਼ ਵੀ ਅਦਾ ਕਰ ਸਕਦੇ ਨੇ, ਜਿਵੇਂ ਕਿ ਉਹਨਾਂ ਨੂੰ ਆਪਣੇ ਧਰਮ ਬਾਰੇ ਪਤਾ ਏ। ਜੇਕਰ ਉਹਨਾਂ ਕੋਲ ਤੱਕ ਆਪਣੀ ਵੀਡੀਓ ਜਾਂਦੀ ਆ ਤਾਂ ਜ਼ਰੂਰ ਇਸ ਜਗ੍ਹਾ ਤੇ ਆ ਕੇ ਦਰਸ਼ਨ ਕਰਨ ਉਹ ਵੀ ਆ ਕੇ। ਇਹਨਾਂ ਜਗ੍ਹਾ ਨੂੰ ਨਾ ਸੰਭਾਲਿਆ ਜਾਵੇ, ਪ੍ਰਸ਼ਾਸਨ ਵੱਲੋਂ ਸੰਭਾਲ ਕੀਤੀ ਜਾਵੇ ਇਸ ਜਗ੍ਹਾ ਦੀ, ਤਾਂ ਜੋ ਕਿ ਜਿਹੜੇ ਸਾਡੇ ਆਉਣੇ ਵਾਲੇ ਬੱਚੇ ਨੇ ਉਹਨਾਂ ਨੂੰ ਵੀ ਜਾਣਕਾਰੀ ਹੋਵੇ ਵੀ ਸਾਡੇ ਇਤਿਹਾਸ ਦੇ ਵਿੱਚ ਬਹੁਤ ਕੁਝ ਹੈ ਦੇਖਣ ਨੂੰ। ਹਾਂਜੀ, ਦੇਖੋ, 5-6 ਫੁੱਟ ਜਿਹੜੀਆਂ ਦੀਵਾਰਾਂ ਨੇ, ਚੌੜੀਆਂ ਨੇ, ਜਿਸ ਕਰਕੇ ਅੱਜ ਵੀ ਬੁਨਿਆਦ ਇਸ ਦੀ ਬਹੁਤ ਤਕੜੀ ਖੜ੍ਹੀ ਆ। ਬਹੁਤ ਚੌੜੀਆਂ ਦੀਵਾਰਾਂ ਨੇ, ਕੰਧਾਂ ਨੇ ਜੋ ਕਿ। ਹਾਂਜੀ, ਪ੍ਰਸ਼ਾਸਨ ਨੂੰ ਚਾਹੀਦਾ ਵੀ ਇਸ ਜਗ੍ਹਾ ਦੀ ਨਾ ਸੰਭਾਲ ਕਰੇ। ਜਿਹੜੇ ਪਰਯਟਕ ਨੇ, ਕੁਝ ਗਲਤ ਅਨਸਰ ਨੇ, ਉਹਨਾਂ ਜਿਹੜੇ ਵੀ ਇਸ ਜਗ੍ਹਾ ਤੇ ਨੁਕਸਾਨ ਨਾ ਕਰਨ, ਤਾਂ ਜੋ ਕਿ ਜਿਹੜੇ ਸਾਡੇ ਆਉਣ ਵਾਲੇ ਬੱਚੇ ਨੇ ਉਹ ਕੀ ਦੇਖਣਗੇ ਇਸ ਜਗ੍ਹਾ ਬਾਰੇ। ਉਹਨਾਂ ਨੇ ਵੀ ਦੇਖਣਾ ਸਾਡੇ ਬੱਚਿਆਂ ਨੇ, ਜਿਹੜੇ ਬੱਚੇ ਨੇ ਸਾਡੇ ਅਗਲੀ ਪੀੜ੍ਹੀ ਆ, ਉਹ ਕੀ ਜਾਣਕਾਰੀ ਉਹਨਾਂ ਨੂੰ ਤਾਂ ਹੀ ਮਿਲੇਗੀ ਜੇਕਰ ਇਸ ਇਮਾਰਤਾਂ ਦੀ ਸੰਭਾਲ ਰਹੇਗੀ ਪੂਰੀ ਚੰਗੀ ਤਰ੍ਹਾਂ। ਹਾਂਜੀ, ਦੇਖ ਸਕਦੇ ਹੋ ਬਹੁਤ ਸੋਹਣੀ ਲੁੱਕ ਆਲੇ ਦੁਆਲੇ ਦੀ ਇਸ ਦੀ। ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤਾਂ ਜੋ ਕਿ ਮੇਰੀਆਂ ਇਸੇ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਮੈਂ ਤੁਹਾਡੇ ਤੱਕ ਇਹੋ ਜਿਹੀਆਂ ਵੀਡੀਓ ਵਧੀਆ ਵਧੀਆ ਤੁਹਾਡੇ ਤੱਕ ਲੈ ਕੇ ਆਵਾਂ ਖੋਜ ਕੇ ਵਧੀਆ ਵਧੀਆ ਵੀਡੀਓ, ਤਾਂ ਜੋ ਕਿ ਤੁਸੀਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਕਿ ਮੇਰੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਜੇਕਰ ਤੁਸੀਂ ਮੇਰੀਆਂ ਵੀਡੀਓ ਭੈਣ ਭਰਾਵੋ ਵਧੀਆ ਵੱਧ ਤੋਂ ਵੱਧ ਦੇਖੋਗੇ, ਫਿਰ ਮੈਂ ਵੀ ਕੋਸ਼ਿਸ਼ ਕਰਾਂਗਾ ਵੱਧ ਤੋਂ ਵੱਧ ਵਧੀਆ ਤੁਹਾਨੂੰ ਵੀਡੀਓ ਦਿਖਾਵਾਂ। ਹਾਂਜੀ ਦੋਸਤੋ, ਭੈਣੋ ਤੇ ਭਰਾਵੋ, ਬੱਚਿਓ, ਪਿਆਰਿਓ, ਬਜ਼ੁਰਗੋ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਕਿ ਮੇਰੀਆਂ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਜਿਹਨਾਂ ਕੋਲ ਮੇਰੀ ਵੀਡੀਓ ਪਹੁੰਚਦੀ ਆ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ, ਤੇ ਮੈਂ ਤੁਹਾਡੇ ਕੋਲ ਇਸੇ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਤੱਕ ਹਾਜ਼ਰ ਨਾਜ਼ਰ ਕਰਦਾ ਰਹਾਂ। ਇਸ ਲਈ ਕਰ ਲਓ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਕਿ ਜਿਹੜੀ ਸਾਡੇ ਆਉਣ ਵਾਲੀ ਜਨਰੇਸ਼ਨ ਆ, ਆਉਣ ਵਾਲੇ ਬੱਚੇ ਨੇ, ਉਹਨਾਂ ਨੂੰ ਵੀ ਭਵਿੱਖ ਬਾਰੇ ਪਤਾ ਲੱਗੇ ਵੀ ਅਜਿਹੀਆਂ ਇਮਾਰਤਾਂ ਵੀ ਦੇਖਣ ਦੇ ਲਾਇਕ ਨੇ, ਜੋ ਕਿ ਅੱਜ ਤੋਂ ਇਹ ਇਮਾਰਤ ਆ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ, ਮਕਬਰਾ, ਇਹ 500-600 ਸਾਲ ਪੁਰਾਣਾ ਹੈ, ਜੋ ਕਿ ਕਹਿ ਸਕਦੇ ਹੋ 1400, 1500 ਸੰਨ ਦੇ ਵਿੱਚ ਬਣਿਆ ਹੋਇਆ, ਮੁਗਲਾਂ ਦੇ ਸਮੇਂ ਦਾ।
ਮੁਗਲਾਂ ਦੇ ਸਮੇਂ ਦਾ ਬਣਿਆ ਹੋਇਆ ਇਹ। ਦੇਖੋ ਮਜ਼ਬੂਤੀ ਕਿੰਨੀ ਹੈ ਇਸ ਦੇ ਵਿੱਚ, ਕਿੰਨੀਆਂ ਕਿੰਨੀਆਂ ਚੌੜੀਆਂ ਦੀਵਾਰਾਂ ਨੇ, ਕਿੰਨੀਆਂ ਚੌੜੀਆਂ ਦੀਵਾਰਾਂ ਹੋਣ ਕਰਕੇ ਤਾਂ ਹੀ ਉਹ ਅੱਜ ਖੜ੍ਹਾ ਜੀ ਇਹ। ਤੇ ਆਲੇ ਦੁਆਲੇ ਖੇਤ ਨੇ, ਤੁਸੀਂ ਵੇਖ ਸਕਦੇ ਹੋ, ਤੇ ਆਹ ਖਜੂਰਾਂ ਦੇ ਦਰਖਤ ਤੇ ਬਹੁਤ ਹੀ ਮਜ਼ਬੂਤੀ ਨਾਲ ਬਣਿਆ ਹੋਇਆ। ਤੇ ਇਸ ਦੀ ਜਿਹੜੀ ਡੈਕੋਰੇਸ਼ਨ ਆ, ਬਹੁਤ ਹੀ ਬਾਕਮਾਲ ਆ। ਇੱਕ ਇੱਕ ਇੱਟ ਘੜੀ ਘੜ ਕੇ ਲਾਈ ਹੋਈ ਹੈ, ਚਿਣ ਚਿਣ ਕੇ, ਬਹੁਤ ਹੀ ਮਜ਼ਬੂਤੀ ਦੇ ਨਾਲ, ਬਹੁਤ ਹੀ ਸਫਾਈ ਦੇ ਨਾਲ ਤੁਸੀਂ ਵੇਖ ਸਕਦੇ ਹੋ। ਆਹ ਦੇਖੋ, ਬਹੁਤ ਹੀ ਸਫਾਈ ਦੇ ਨਾਲ ਇੱਟਾਂ ਲੱਗੀਆਂ ਹੋਈਆਂ ਨੇ, ਇੱਕ ਇੱਕ ਇੱਟ ਚਿਣ ਚਿਣ ਕੇ ਬਹੁਤ ਹੀ ਤਰੀਕੇ ਨਾਲ, ਵਧੀਆ ਤਰੀਕੇ ਨਾਲ ਲੱਗੀ ਹੋਈ ਹੈ, ਤੁਸੀਂ ਵੇਖ ਸਕਦੇ ਹੋ। ਬਹੁਤ ਸੋਹਣੀ ਡੈਕੋਰੇਸ਼ਨ ਆ। ਤੇ ਥੋੜ੍ਹਾ ਜਿਹਾ ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇ ਤਾਂ ਜੋ ਕਿ ਜਿਹੜੇ ਆਉਣ ਵਾਲੇ ਸਾਡੇ ਸਮੇਂ ਦੇ ਵਿੱਚ ਬੱਚੇ ਨੇ, ਉਹ ਵੀ ਇਸ ਬਾਰੇ ਜਾਣਕਾਰੀ ਹਾਸਲ ਕਰਦੇ ਰਹਿਣ। ਜੇਕਰ ਸਾਡੀਆਂ ਇਮਾਰਤਾਂ ਵਧੀਆ ਰਹਿਣਗੀਆਂ ਇਉਂ ਦੇ ਤਿਉਂ। ਆਹ ਦੇਖੋ ਜੀ, ਆਲੇ ਦੁਆਲੇ ਤੋਂ ਚੰਗੀ ਤਰ੍ਹਾਂ ਦੇਖੋ ਧਿਆਨ ਨਾਲ, ਬਹੁਤ ਹੀ ਸੋਹਣੀ, ਕੋਈ ਵੀ ਕਿਤੇ ਵਿੰਗ ਵਲ ਨਹੀਂ ਹੈਗਾ ਕਿਸੇ ਵੀ ਇੱਟ ਦੇ ਵਿੱਚ, ਜਿਵੇਂ ਕਿ ਪਹਿਲਾਂ ਦੇ ਸਮੇਂ ਦੇ ਵਿੱਚ। ਹੁਣ ਤਾਂ ਬਹੁਤ ਤਰੀਕੇ ਆ ਗਏ, ਬਹੁਤ ਹੀ ਔਜ਼ਾਰ ਆ ਗਏ ਨਵੇਂ ਤਰੀਕੇ ਦੇ। ਪਹਿਲਾਂ ਸਮੇਂ ਦੇ ਵਿੱਚ ਦੇਖੋ ਕੀ ਹੁੰਦਾ ਸੀਗਾ, ਕਿੰਨਾ ਦਿਮਾਗ ਹੁੰਦਾ ਹੋਵੇਗਾ ਉਹਨਾਂ ਲੋਕਾਂ ਦਾ, ਉਹਨਾਂ ਮਿਸਤਰੀਆਂ ਦਾ, ਉਹਨਾਂ ਆਰਕੀਟੈਕਟਰਾਂ ਦਾ, ਜਿਹਨਾਂ ਨੇ ਇੰਨੀ ਸਫਾਈ ਦੇ ਨਾਲ ਇਹ ਕੰਮ ਕੀਤਾ ਹੋਇਆ ਏ ਤੇ ਇੰਨੀਆਂ ਇੱਟਾਂ ਲਾਉਣੀਆਂ, ਬਹੁਤ ਹੀ ਕਮਾਲ ਦੀ ਗੱਲ ਆ। ਇਹ 8-8 ਫੁੱਟ ਚੌੜੀਆਂ ਦੀਵਾਰਾਂ ਨੇ, 9-10 ਫੁੱਟ ਚੌੜੀਆਂ। ਤੇ ਆਪਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤਾਂ ਜੋ ਕਿ ਹਰ ਇੱਕ ਬੱਚੇ ਦੇ ਮੋਬਾਈਲ ਵਿੱਚ ਜਾਵੇ ਵੀਡੀਓ ਸਾਡੀ ਤੇ ਹਰ ਇੱਕ ਬੱਚੇ ਨੂੰ ਸਾਡੇ ਇਸ ਇਤਿਹਾਸ ਬਾਰੇ ਪਤਾ ਲੱਗੇ। ਤੇ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣੇ, ਬਹੁਤ ਹੀ ਜਿਹੜੇ ਰੰਗ ਨੇ ਇਹ ਉਹਨਾਂ ਸਮਿਆਂ ਦੇ ਨੇ ਬਣੇ ਹੋਏ, ਲੱਗੇ ਹੋਏ। ਆਹ ਦੇਖੋ ਰੰਗ ਵੀ ਬਹੁਤ ਵਧੀਆ, ਉਹਨਾਂ ਸਮਿਆਂ ਦੇ ਰੰਗ। ਆਹ ਫੁੱਲ ਬੂਟੇ ਦਰਖਤ ਜਿਹੇ ਬਣਾਏ ਹੋਏ ਨੇ, ਆਹ ਦੇਖ ਸਕਦੇ ਹੋ। ਬਾਕੀ ਕਲਾਕ੍ਰਿਤੀ ਕੀਤੀ ਹੋਈ ਆ ਬਹੁਤ ਸੋਹਣੀ, ਬਹੁਤ ਸੋਹਣੇ ਡਿਜ਼ਾਈਨ ਨੇ, ਬਹੁਤ ਹੀ ਬਾਕਮਾਲ। ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਕਰ ਲਿਓ ਸ਼ੇਅਰ। ਤੇ ਆਪਾਂ ਇੱਥੋਂ ਤੁਹਾਡੇ ਨਾਲ ਅਲਵਿਦਾ, ਤੇ ਆਪਾਂ ਇੱਥੋਂ ਤੁਹਾਡੇ ਨਾਲ ਕਰਦੇ ਹਾਂ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।